ਹਸਪਤਾਲ 'ਚ ਆਇਆ ਸੀਗਾ ਇੱਥੇ ਤੇ ਅੰਦਰੋਂ ਖੈਰ ਹਸਪਤਾਲ ਦਾ ਮੀਂਹ ਦੇ ਨਾਲ, ਕਈ ਦਿਨ ਦੇ ਮੀਂਹ ਦੇ ਨਾਲ ਹਸਪਤਾਲ ਦਾ ਹਾਲ ਖਰਾਬ ਹੋਇਆ ਪਿਆ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇੱਥੋਂ ਆਹ ਖਲੇਪੜ ਵੀ ਡਿੱਗੇ ਪਏ ਨੇ, ਅੰਦਰੋਂ ਵੀ ਉਹ ਸਾਹਮਣੇ ਕਮਰਿਆਂ 'ਚੋਂ ਖਲੇਪੜ ਡਿੱਗੇ ਪਏ ਨੇ। ਐਮਰਜੈਂਸੀ 'ਚ ਅਸੀਂ ਗਏ ਤੇ ਆਹ ਸਾਹਮਣੇ ਜਨ ਔਸ਼ਧੀ ਆ, ਇੱਥੋਂ ਵੀ ਤੁਪਕੇ ਚੋਂ ਰਹੇ ਨੇ। ਸਾਰਾ ਹਸਪਤਾਲ ਦੇ ਜਿਹੜਾ ਹੈਗਾ ਇਹ ਬਿਲਡਿੰਗ ਸਾਰੇ ਪਾਣੀ ਪਾਣੀ ਚੋਂ ਰਿਹਾ ਤੇ ਅੰਦਰ ਸਾਰਾ ਹਾਲ ਖਰਾਬ ਹੀ ਆ। ਦੇਖੋ ਜੀ, ਐਮਰਜੈਂਸੀ ਕੋਈ ਆਉਂਦੀ ਆ, ਕੋਈ ਮਰੀਜ਼, ਐਮਰਜੈਂਸੀ ਨੂੰ ਤਾਂ ਖਤਰਾ ਹੈਗਾ ਹੀ ਹੈਗਾ। ਜਿਹੜੇ ਆਮ ਵਾਰਡ ਦੇ ਵਿੱਚ ਮਰੀਜ਼ ਪਏ ਨੇ, ਉੱਥੋਂ ਇਹ ਸ਼ੰਕਾ ਹੁੰਦੀ ਆ ਵੀ ਥੱਲੇ ਮਰੀਜ਼ ਪਿਆ, ਉੱਪਰੋਂ ਪਤਾ ਨਹੀਂ ਕਿਹੜੇ ਵੇਲੇ ਖਲੇਪੜ ਡਿੱਗ ਪਏ। ਉਹ ਪਹਿਲਾਂ ਹੀ ਮਰੀਜ਼ ਹੈ, ਉਹਦੇ ਹੋਰ ਵੀ ਸੱਟ ਫੇਟ ਲੱਗ ਸਕਦੀ ਆ। ਕਿਸੇ ਆਮ ਇੱਥੇ ਦਵਾਈਆਂ ਲੈਣ ਵਾਲਾ, ਉਹ ਦੇਖੋ ਕਿੱਡੀ ਲਾਈਨ ਲੱਗੀ ਵੀ ਆ ਦਵਾਈਆਂ ਵਾਲਿਆਂ ਦੀ। ਇੱਥੇ ਲਗਭਗ ਮੈਨੂੰ ਲੱਗਦਾ 1000 1500 ਬੰਦਾ ਰੋਜ਼ ਦਾ ਦਵਾਈ ਲੈਣ ਆਉਂਦਾ। ਗਰੀਬ ਪਰਿਵਾਰਾਂ 'ਚ ਆਉਂਦੇ ਨੇ ਸਾਰੇ। ਅਸੀਂ ਪੇਂਡੂ ਬੰਦੇ ਆ ਜਿਹੜੇ ਇੱਥੇ ਦਵਾਈ ਲੈਣ ਆਉਂਦੇ ਆ। ਐਵੇਂ ਕੋਈ ਪਹਿਲਾਂ ਹੀ ਗਰੀਬ ਬੰਦਾ ਹੁੰਦਾ, ਉਹਦੀ ਕੋਈ ਹੋਰ ਉੱਤੋਂ ਖਲੇਪੜ ਡਿੱਗ ਪਿਆ, ਕੋਈ ਛੱਤ ਡਿੱਗ ਪਈ, ਕੋਈ ਹਾਦਸਾ ਵਾਪਰ ਗਿਆ, ਤਾਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਸ ਗੱਲ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਇਹ ਗਰੀਬਾਂ ਦਾ ਘਰ ਹੈ, ਹਸਪਤਾਲ ਦਾ ਬਿਮਾਰੀਆਂ ਦਾ ਘਰ ਹੈ ਇੱਥੇ, ਤੇ ਹੋਰ ਮਤਲਬ ਬੰਦਾ ਪਹਿਲਾਂ ਹੀ ਔਖਾ ਆਉਂਦਾ, ਕਿਤੇ ਹੋਰ ਨਾ ਉੱਤੋਂ ਨਵੀਂ ਵਿਪਤਾ ਬੰਦੇ 'ਤੇ ਖੜ੍ਹੀ ਹੋ ਜਾਏ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਲੋਕਾਂ ਦੇ ਘਰ ਡਿੱਗੀ ਜਾਂਦੇ ਨੇ, ਕਿਤੇ ਇਹ ਨਾ ਹੋਵੇ ਵੀ ਮਰੀਜ਼ਾਂ ਦੇ ਉੱਤੇ ਹੀ ਛੱਤਾਂ ਡਿੱਗ ਪੈਣ ਤੇ ਨਵਾਂ ਕੰਮ ਖੜ੍ਹਾ ਹੋ ਜਾਏ। ਦੇਖੋ ਜੀ, ਉਹ ਵਧੀਆ ਗੱਲ ਆ ਪ੍ਰਸ਼ਾਸਨ ਦੀ, ਚਲੋ ਖਾਲੀ ਕਰਾ ਲਏ, ਪਰ ਜੇ ਹੁਣ ਉਹ ਖਾਲੀ ਕਰਾ ਲਏ ਤਾਂ ਉਹਨੂੰ ਅਨਸੇਫ ਘੋਸ਼ਿਤ ਕਰਕੇ ਤਾਂ ਉੱਥੇ ਨਵੇਂ ਬਣਾ ਲੈਣੇ ਚਾਹੀਦੇ ਨੇ ਸਰਕਾਰ ਨੂੰ। ਜੇ ਨਹੀਂ ਸੇਫ ਹੈਗੇ ਤਾਂ ਫਿਰ ਉੱਥੋਂ ਮਰੀਜ਼ ਕਿਉਂ ਉਠਾਏ ਨੇ? ਇਹ ਮਤਲਬ ਇੱਕ ਸਵਾਲ ਉੱਠਦਾ ਵੀ ਜੇ ਉਹ ਸਹੀ ਨੇ ਤਾਂ ਉੱਥੋਂ ਮਰੀਜ਼ ਕਿਉਂ ਉਠਾਏ? ਜੇ ਨਹੀਂ ਸਹੀ ਤਾਂ ਸਰਕਾਰ ਉਹਨੂੰ ਅਨਸੇਫ ਘੋਸ਼ਿਤ ਕਰਕੇ ਉਹਦੀ ਜਗ੍ਹਾ 'ਤੇ ਨਵੀਆਂ ਛੱਤਾਂ ਦਾ ਪ੍ਰਬੰਧ ਕਰੇ, ਤਾਂ ਕਿ ਇੱਥੇ ਮਰੀਜ਼ਾਂ ਨਾਲ ਖਿਲਵਾੜ ਨਾ ਕੋਈ ਹੋਵੇ ਕਿਸੇ ਕਿਸਮ।
ਵਾਰਡ ਨੰਬਰ 3 'ਚ ਦਾਖਲ ਹਾਂ। ਕੱਲ੍ਹ ਪੂਰਾ ਹਸਪਤਾਲ ਚੋਈ ਜਾਂਦਾ ਸੀ, ਕੋਈ ਵੀ ਹਾਦਸਾ ਹੋ ਸਕਦਾ ਸੀ ਇੱਥੇ। ਪਾਣੀ ਪਾਣੀ ਸੀ ਇੱਥੇ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਆਪ, ਅੱਜ ਵੀ ਚੋਈ ਜਾਂਦਾ ਸੀ। ਕੱਲ੍ਹ ਬਹੁਤ ਬੁਰਾ ਹਾਲ ਸੀ, ਪਾਣੀ ਸਾਰੇ ਹੀ ਚੋਈ ਜਾਂਦਾ ਸੀ ਬਈ, ਸਾਰੇ ਦੇ ਪੂਰਾ ਹੀ ਮਤਲਬ ਉਹ ਸੀ, ਕੋਈ ਵੀ ਡਿੱਗ ਸਕਦਾ ਸੀ, ਕੋਈ ਵੀ ਕੁਛ ਵੀ ਹੋ ਸਕਦਾ ਸੀ ਬਈ।
ਸਿਵਲ ਹਸਪਤਾਲ ਬਰਨਾਲਾ ਦੇ ਵਿੱਚ ਸਵੀਪਰ ਯੂਨੀਅਨ ਪ੍ਰਧਾਨ ਹਾਂ ਜੀ ਮੈਂ। ਤੇ ਹਸਪਤਾਲ ਤਕਰੀਬਨ ਸਾਰਾ OPD ਤੋਂ ਲੈ ਕੇ operation theatre, general ward, emergency, special room ਸਾਰੇ ਮਤਲਬ ਚੋ ਰਿਹਾ ਜੀ। ਮਰੀਜ਼ਾਂ ਦਾ ਵੀ ਔਖਾ ਜੀ, ਕਿਤੇ ਉੱਪਰ ਨਾ ਡਿੱਗ ਜਾ ਕੁਛ ਜੀ। ਛੱਤਾਂ ਵੀ ਅਸੀਂ ਸਾਫ਼ ਕਰਿਆ ਜੀ। ਸਾਰਾ ਕੰਮ ਅਸੀਂ ਮਨ ਤਨ ਨਾਲ ਕਰਨੇ ਜੀ। 2024 ਦੇ ਵਿੱਚ, ਇੱਕ ਦੇ ਵਿੱਚ ਜੁਆਇਨਿੰਗ ਸੀ ਜੀ ਮੇਰੀ, 24-25 ਸਾਲ ਹੋ ਗਏ ਮੈਨੂੰ। ਉਹ ਤਕਰੀਬਨ 67 ਜਾਂ 66 ਦੇ ਵਿੱਚ ਬਣੀ ਹੋਊਗੀ, 70 ਦੇ ਵਿੱਚ ਬਣੀ ਹੋਊਗੀ, ਇੰਨਾ ਤਾਂ ਮੈਨੂੰ ਪਤਾ ਨਹੀਂ। ਪੁਰਾਣੀ ਬਹੁਤ ਹੈ ਜੀ, ਕਿਉਂਕਿ ਮੇਰੀ 40 ਉਮਰ ਸਾਲ ਤਾਂ ਮੇਰੀ ਹੋ ਗਈ ਹੋਊਗੀ ਜੀ।
ਲੱਗਦਾ ਕਿਤੇ ਨਾ ਕਿਤੇ ਤੁਹਾਨੂੰ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੁਣ।
ਮੁਸ਼ਕਲ ਤਾਂ ਹੀ ਹੈ ਜੀ, ਹੁਣ 24 ਘੰਟੇ ਕਰੀ ਜਾਂਦੇ ਜੀ ਕਾਗਜ਼, ਮਤਲਬ ਕਿਤੇ ਵੀ ਕੋਈ ਉਹ ਹੁੰਦਾ ਗਾ, ਅਸੀਂ ਜਦੋਂ ਹੀ ਜਾਂਦੇ ਹਾਂ ਜੀ ਵੀ ਆਹ ਇਹ ਹੋ ਗਿਆ, ਵੀ ਉਹ ਚੱਕਿਓ ਫਟਾਫਟ, ਉੱਥੇ ਪੱਥਰ ਡਿੱਗ ਗਿਆ ਜਾਂ ਕੁਛ ਵੀ ਡਿੱਗ ਗਏ।
ਸਾਨੂੰ ਹੀ ਜਾਣਾ ਪੈਂਦਾ ਜੀ, ਸਾਨੂੰ ਫੋਨ ਆਉਂਦਾ ਕਿਉਂਕਿ ਅਸੀਂ ਸਭ ਤੋਂ ਅੱਗੇ ਖੜ੍ਹੇ ਹੈਗੇ, ਕੰਮ ਹੀ ਅਸੀਂ ਕਰ ਰਹੇ ਸੇਵਾ ਸਫਾਈ ਦਾ ਵੀ ਤੁਹਾਨੂੰ ਪਤਾ ਹੀ ਕਿੰਨਾ ਔਖਾ ਹੈਗਾ। ਬਾਈ ਵੈਸਟ ਦਾ ਕੰਮ ਵੀ ਅਸੀਂ ਇੱਕ ਬਹੁਤ ਔਖਾ ਕੰਮ ਕਰ ਰਹੇ ਹਾਂ।
ਜੇ ਆਪਾਂ ਗੱਲ ਕਰੀਏ ਪੂਰੇ ਹਸਪਤਾਲ ਦੀ, ਪੂਰਾ ਚਿਕ ਚਿਕ ਹੋਇਆ ਪਿਆ, ਇਹਨੂੰ ਕਿਵੇਂ ਦੇਖਦੇ ਹੋ?
ਇਹ ਜੀ ਹੁਣ ਜਿੱਥੇ ਵੀ ਜਾਂਦੇ ਹਾਂ, ਪਾਣੀ ਉੱਪਰੋਂ ਛੱਤ ਤੋਂ ਡਿੱਗੀ ਜਾ ਰਿਹਾ ਹੈਗਾ, ਅਸੀਂ ਥੱਲੋਂ ਕੱਢੀ ਜਾਂਦੇ ਪੇਪਰਾਂ ਨਾਲ ਜੀ। ਲੱਗੇ ਪਏ, ਸਾਰੀ ਟੀਮ ਲੱਗੀ ਹੋਈ ਸਾਡੀ। ਅਸੀਂ ਜੋ ਵੀ 36 ਜਣੇ ਹੈਗੇ ਹੁਣ, ਟੋਟਲ 70 ਜਣੇ ਆ ਜੀ ਅਸੀਂ, ਵਿੱਚ ਕਲਾਸ ਫੋਰ ਸਾਰੇ ਇੱਕ ਹੀ ਆਏ ਅਸੀਂ ਇੱਥੇ।
ਇਹ ਜਿਹੜੀ ਬਿਲਡਿੰਗ ਲਗਭਗ 50-60 ਸਾਲ ਪੁਰਾਣੀ ਬਿਲਡਿੰਗ ਬਣੀ ਹੋਈ ਹੈ ਅਤੇ ਇਹਦੇ ਵਿੱਚ ਟਾਈਮ ਟੂ ਟਾਈਮ ਜਦੋਂ ਕੁਛ ਬਿਲਡਿੰਗ ਨਵੀਂ ਐਡੀਸ਼ਨ ਵੀ ਕਰਨੇ ਪੈਂਦੇ ਨੇ ਅਤੇ ਇਸ ਕਰਕੇ ਜਿਹੜਾ ਪੁਰਾਣੀ ਬਿਲਡਿੰਗ ਦੇ ਵਿੱਚੋਂ ਇੰਨਾ ਜ਼ਿਆਦਾ ਬਾਰਿਸ਼ ਹੋ ਚੁੱਕੀ ਹੈ ਇਹਨਾਂ ਟਾਈਮ ਦੇ ਵਿੱਚ ਕਿ ਇੱਕ ਮਤਲਬ ਅਸੀਂ ਇਸ ਚੀਜ਼ ਤੋਂ ਆਊਟ ਆਫ ਕੰਟਰੋਲ ਮੰਨ ਸਕਦੇ ਹਾਂ। ਰੀਜ਼ਨ ਕੀ ਹੈਗਾ, ਬਿਲਡਿੰਗ ਪੁਰਾਣੀ ਹੈਗੀ। ਦੂਸਰਾ ਇਹ ਹੈ ਕਿ ਇਸ ਵਾਰ ਬਾਰਿਸ਼ ਵੀ ਬਹੁਤ ਜ਼ਿਆਦਾ ਪੈ ਰਹੀ ਹੈਗੀ, ਸਾਰੀ ਦੁਨੀਆ ਨੂੰ ਪਤਾ ਹੀ ਹੈ ਇਸ ਚੀਜ਼ ਬਾਰੇ। ਪਰ ਅਸੀਂ ਆਪਣੇ ਕੰਨੀਓਂ ਇਸ ਦੇ ਵਿੱਚ ਜਿਹੜਾ ਹੈਗਾ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਇਹ ਜਿਹੜੇ ਡੈਮੇਜ ਕੰਟਰੋਲ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਠੀਕ ਹੈ ਜੀ। ਔਰ ਅਸੀਂ ਆਪਣੇ ਕੰਨੀਓਂ ਇਹ ਹੈ ਕਿ ਇਲੈਕਟਿਵ ਕੰਮ ਬੰਦ ਕਰਕੇ ਸਿਰਫ ਐਮਰਜੈਂਸੀ ਤੇ OPD services ਦੇ ਰਹੇ ਹਾਂ ਤਾਂ ਕਿ ਇੱਥੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਇਹਦੇ ਬਾਰੇ ਕੋਈ ਲਿਖ ਕੇ ਉੱਪਰ ਭੇਜਿਆ ਗਿਆ ਤੁਹਾਡੇ ਕੋਲ?
ਬਿਲਕੁਲ, ਇਸ ਬਾਰੇ ਅਸੀਂ ਸਾਰੀ ਰਿਪੋਰਟ ਤਿਆਰ ਕਰ ਰਹੇ ਹਾਂ ਕਿ ਇਹਦੇ ਵਿੱਚ ਹਾਇਰ ਅਥਾਰਟੀਜ਼ ਨੂੰ ਇਸ 'ਤੇ ਰਿਪੋਰਟ ਭੇਜ ਰਹੇ ਹਾਂ ਰਿਪੋਰਟ ਤਿਆਰ ਕਰਾ ਕੇ, ਅਤੇ ਜੋ ਵੀ ਇਹਦੇ ਵਿੱਚ ਮਤਲਬ ਉਹ ਅੱਗੋਂ ਹੁਕਮ ਆਉਣਗੇ, ਉਸ ਹਿਸਾਬ ਨਾਲ ਇਹ ਅੱਗੇ ਕਾਰਵਾਈ ਕੀਤੀ ਜਾਵੇਗੀ।
ਸਰ, ਜੇ ਐਮਰਜੈਂਸੀ ਦੀ ਗੱਲ ਕਰੀਏ, ਐਮਰਜੈਂਸੀ ਵਿੱਚ ਹੋ ਰਿਹਾ, ਉੱਥੇ ਐਮਰਜੈਂਸੀ ਹੁਣ ਕਿਵੇਂ ਕੀਤੀ ਜਾਣੀ ਹੈ ਜੀ?
ਐਮਰਜੈਂਸੀ ਸੇਵਾਵਾਂ ਨਿਰਵਿਘਨ ਜਾਰੀ ਨੇ। ਜਿੰਨਾ ਵੀ ਉੱਥੇ ਮਤਲਬ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਕਿ ਪਾਣੀ ਉੱਥੇ ਜਮ੍ਹਾਂ ਨਾ ਹੋਵੇ ਅਤੇ ਜੋ ਵੀ ਜਿੰਨਾ ਵੱਧ ਤੋਂ ਵੱਧ ਸੇਫਟੀ ਅਸੀਂ ਕਰ ਸਕਦੇ ਹਾਂ, ਉਹ ਅਸੀਂ ਕਰ ਰਹੇ ਹਾਂ।
ਕਈ ਸਰਕਾਰੀ ਬਿਲਡਿੰਗਾਂ ਵੀ ਇਸ ਤਰ੍ਹਾਂ ਹਾਲਾਤ ਦੇਖੇ ਕਿ ਛੱਤਾਂ ਚੋ ਰਹੀਆਂ, ਬਿਜਲੀ ਬੋਰਡ, ਸਰਕਾਰੀ ਹਸਪੀਟਲ, ਉੱਥੇ ਦਾ ਵੀ ਉੱਥੇ।
ਉੱਥੇ ਜਿੰਨੇ ਵੀ ਸਰਕਾਰ ਹੁਣ ਇੰਨੇ ਪਿਛਲੇ ਹਫਤੇ ਤੋਂ ਕਾਫੀ ਮੀਂਹ ਪੈ ਰਿਹਾ ਬਰਨਾਲਾ ਜ਼ਿਲ੍ਹੇ ਦੇ ਵਿੱਚ, ਇਸ ਕਰਕੇ ਜਿੰਨੇ ਵੀ ਸਰਕਾਰੀ ਬਿਲਡਿੰਗਸ ਨੇ ਉਹਦਾ ਸਾਰਿਆਂ ਦੀ ਅਸੀਂ ਅਸੈਸਮੈਂਟ ਕਰਾ ਰਹੇ ਨੇ। ਜਿੱਥੇ ਜਿੱਥੇ ਤੁਹਾਨੂੰ ਲੱਗ ਰਿਹਾ ਕਿ ਉੱਥੇ ਕੋਈ ਰਿਸਟੋਰੇਸ਼ਨ ਦੀ ਮੈਜਰ ਦੀ ਲੋੜ ਹੈ, ਉੱਥੇ ਅਸੀਂ ਐਸਟੀਮੇਟ ਬਣਾ ਕੇ ਤੁਰੰਤ ਉਹਦੀ ਅਸੀਂ ਕਾਰਵਾਈ ਅਮਲ 'ਚ ਲਿਆ।